ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ ਕੁ ਕਤੀੜਾਂ ਜਿਹੜੀਆਂ ਨੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕੀਤੀਆਂ ਹੋਈਆਂ ਸੀ, ਜਿਨ੍ਹਾਂ ਨੂੰ ਕੌਮੀ ਯੋਧੇ ਬਣਾ ਕੇ ਭੇਡਾਂ ਨੇ ਪੇਸ਼ ਕੀਤਾ ਸੀ, ਤੇ ਉਹਨਾਂ ਭੇਡਾਂ ਦਾ ਜਿਹੜਾ ਆਜੜੀ ਹੈ ਮੇਨ, ਉਹ ਅੰਮ੍ਰਿਤਪਾਲ ਸੀ। ਤੇ ਇਹ ਤਿੰਨ ਤਾਂ ਉਹ ਨੇ ਜਿਨ੍ਹਾਂ ਨੂੰ ਸ਼ਾਇਦ ਐਨ ਐਸ ਏ ਦੇ ਅਧੀਨ ਡਿਬਰੂਗੜ੍ਹ ਜੇਲ੍ਹ ਵਿੱਚ ਹਾਲੇ ਰੱਖਿਆ ਜਾਊ। ਸੱਤ ਜਿਹੜੇ ਸਾਥੀ ਸੀ, ਸ਼ਾਇਦ ਉਹਨਾਂ ਤੋਂ ਐਨ ਐਸ ਏ ਹਟਾ ਦਿੱਤੀ ਗਈ, ਉਹਨਾਂ ਨੂੰ ਪੰਜਾਬ ਲਿਆਂਦਾ ਜਾ ਸਕਦਾ। ਹੋ ਸਕਦਾ ਅੰਮ੍ਰਿਤਪਾਲ ਨੂੰ ਵੀ ਲਿਆਂਦਾ ਜਾਵੇ ਇਹਨਾਂ ਦੇ ਸਮੇਤ। ਪਰ ਮੈਂ ਜਿਹੜੀ ਗੱਲ ਕਰਨੀ ਉਹਨੂੰ ਧਿਆਨ ਦੇ ਨਾਲ ਸੁਣਿਓ ਥੋੜਾ ਜਿਹਾ। ਮੇਰੇ ਸ਼ਬਦ ਬੜੇ ਕੌੜੇ ਨੇ। ਇਹ ਸ਼ਬਦ ਕਿਉਂ ਵਰਤਨੇ ਪੈਂਦੇ ਨੇ? ਕਿਉਂਕਿ ਇਹ ਲੋਕ ਪੰਜਾਬ ਨੂੰ ਬਰਬਾਦ ਕਰਨ ਵਾਲੇ ਨੇ। ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕੀਤਾ, ਲੋਲੀਪੌਪ ਦੇ ਕੇ ਗਲਤ ਕੰਮ ਕਰਵਾਏ, ਤਾਂ ਮੈਂ ਇਹ ਸ਼ਬਦ ਵਰਤੇ ਆ। ਅੰਮ੍ਰਿਤਪਾਲ ਨੂੰ ਤੇ ਉਹਦੇ ਸਾਥੀਆਂ ਨੂੰ ਕਹਿੰਦੇ ਪੰਜਾਬ ਲਿਆਂਦਾ ਜਾਵੇਗਾ। ਕਨਸੋਤ ਇਹ ਹੈ ਵੀ ਸ਼ਾਇਦ ਪੱਪਲਪ੍ਰੀਤ ਤੇ ਹਰਜੀਤ ਸਿੰਘ ਉਹਦਾ ਚਾਚਾ ਤੇ ਅੰਮ੍ਰਿਤਪਾਲ, ਸ਼ਾਇਦ ਇਹਨਾਂ ਨੂੰ ਨਾ ਲਿਆਂਦਾ ਜਾਵੇ, ਐਨਐਸਏ ਤੇ ਬਰਕਰਾਰ ਰੱਖੀ ਜਾ ਸਕਦੀ ਹੈ। ਪਰ ਜਿਹੜੇ ਸੱਤ ਨੇ, ਬਾਜੇਕੇ ਵਰਗੇ ਜਾਂ ਕਲਸੀ ਵਰਗੇ, ਹੋਰ ਕਈ ਨੇ, ਇਹਨਾਂ ਨੂੰ ਲਿਆਂਦਾ ਜਾ ਸਕਦਾ ਹੈ। ਹੁਣ ਪੰਜਾਬ ਦੀਆਂ ਜੇਲ੍ਹਾਂ ਵਿੱਚ ਕਿਉਂ ਲਿਆਂਦਾ ਜਾਣਾ? ਮੈਂ ਤੁਹਾਨੂੰ ਚੇਤੇ ਕਰਾ ਦੇਣਾ, ਜਦੋਂ ਅੰਮ੍ਰਿਤਪਾਲ ਅਜਨਾਲੇ ਥਾਣੇ ਤੇ ਆਪਣੀਆਂ ਕਤੀੜਾਂ ਨੂੰ ਲਿਜਾ ਕੇ ਹਮਲਾ ਕਰਦਾ ਸੀ, ਕੀ ਕਹਿੰਦਾ ਸੀ? ਤੁਸੀਂ ਸਾਡੀ ਤੜ ਚੈੱਕ ਕਰਦੇ ਹੋ। ਏਦਾਂ ਉਂਗਲ ਸੀ ਨਾ, ਕਹਿੰਦਾ ਸੀ ਨਾ ਕਿ ਸਾਡੀ ਤੁਸੀਂ ਤੜ ਚੈੱਕ ਕਰਦੇ ਹੋ। ਹੁਣ ਸਮਾਂ ਆਇਆ, ਹੁਣ ਵੇਲਾ ਆਇਆ, ਪੰਜਾਬ ਪੁਲਿਸ ਤੜ ਕਿੱਦਾਂ ਚੈੱਕ ਕਰੂਗੀ ਹੁਣ ਪਤਾ ਲੱਗੂ। ਦੇਸ਼ ਧਰੋਹ ਦਾ ਪਰਚਾ, ਤਕਰੀਬਨ ਅਠਾਰਾਂ ਉੱਨੀ ਪਰਚੇ ਨੇ ਲਗਭਗ, ਉਹ ਸਾਰੇ ਪਰਚੇ ਖੋਲੇ ਜਾਣਗੇ, ਉਹ ਤੇ ਸੁਣਵਾਈ ਹੋਣੀ ਹੈ, ਉਹ ਤੇ ਕਾਰਵਾਈ ਹੋਣੀ ਹੈ। ਜਿਹੜੀ ਥਰਡ ਡਿਗਰੀ ਜਾਂ ਪੁਲਿਸ ਦੀ ਜਿਹੜੀ ਵੀ ਡਿਗਰੀ ਹੁੰਦੀ ਹੈ ਸਭ ਤੋਂ ਵੱਡੀ, ਹੁਣ ਉਹ ਇਸਤੇਮਾਲ ਕੀਤੀ ਜਾਊ। ਜਿਵੇਂ ਕਹਿੰਦੇ ਮੂਧੇ ਪਾ ਕੇ ਪਟਾ ਕਿੱਦਾਂ ਫੇਰਨਾ, ਘੋਟਾ ਕਿੱਦਾਂ ਫੇਰਨਾ, ਅਸਲ ਵਿੱਚ ਹੁਣ ਪਤਾ ਲੱਗਣਾ। ਡਿਬਰੂਗੜ੍ਹ ਤਾਂ ਬੈਠੇ ਕਿਤੇ ਚਟਨੀ ਦੇ ਦਿਓ, ਮਟਰ ਪਨੀਰ ਚਾਹੀਦਾ, ਏਸੀ ਚਾਹੀਦਾ, ਗੀਜ਼ਰ ਚਾਹੀਦਾ, ਸਾਡੀਆਂ ਰੋਟੀਆਂ ਵਿੱਚ ਤੰਬਾਕੂ ਪਾਤਾ, ਇਦਾਂ ਨਾਟਕਬਾਜ਼ੀ ਕਰਦੇ ਸੀ ਨਾ। ਪਤਾ ਹੁਣ ਲੱਗੂ ਵੀ ਪੰਜਾਬ ਪੁਲਿਸ ਨੂੰ ਚੈਲੰਜ ਕਿੱਦਾਂ ਕਰੀਦਾ। ਹੁਣ ਬਣਾਉਣਗੇ ਬੰਦੇ ਦਾ ਪੁੱਤ, ਛਿੱਤਰ ਤਾਂ ਹੁਣ ਫਿਰਨਾ ਅਸਲ ਵਿੱਚ। ਇੱਕ ਬੇਨਤੀ ਸੁਣੋ ਧਿਆਨ ਦੇ ਨਾਲ। ਡਿਬਰੂਗੜ੍ਹ ਤਾਂ ਕੇਵਲ ਇਹਨਾਂ ਨੂੰ ਜੇਲ੍ਹ ਵਿੱਚ ਬੰਦ ਰੱਖਿਆ ਗਿਆ ਸੀ ਕਿ ਹੋਰ ਭੇਡਾਂ ਨਾ ਚਾਂਭਲਣ, ਹੋਰ ਭੇਡਾਂ ਦੀ ਪੂਛ ਨੂੰ ਅੱਗ ਨਾ ਲੱਗੇ, ਤਾਂ ਲੈ ਕੇ ਗਏ ਸੀ। ਜਿਹੜੀ ਪੰਜਾਬ ਪੁਲਿਸ ਦੀ ਕਾਰਵਾਈ ਹੈ ਨਾ ਅਠਾਰਾਂ ਉੱਨੀ ਕੇਸਾਂ ਦੇ ਵਿੱਚ, ਉਹਦੀ ਸ਼ੁਰੂਆਤ ਤਾਂ ਹੁਣ ਹੋਣੀ ਹੈ। ਹੁਣ ਕਿੱਦਾਂ ਘੜੀਸਣਗੇ, ਕਿੱਦਾਂ ਟੌਰਚਰ ਹੋਣਾ, ਕਿੱਦਾਂ ਬਿਜਲੀਆਂ ਲਾਉਣੀਆਂ ਨੇ, ਹੁਣ ਬਣਾਉਣਗੇ ਬੰਦੇ ਦੇ ਪੁੱਤ। ਮੈਂ ਇੱਥੇ ਇੱਕ ਬੇਨਤੀ ਕਰ ਦਿੰਦਾ, ਬਹੁਤ ਲੋਕ ਇਹ ਰੌਲਾ ਪਾਉਂਦੇ ਨੇ, ਖਾਸ ਕਰਕੇ ਜਿਹੜੀਆਂ ਅੰਮ੍ਰਿਤਪਾਲ ਦੀਆਂ ਭੇਡਾਂ ਨੇ ਉਹੀ ਰੌਲਾ ਪਾਉਂਦੀਆਂ ਨੇ ਕਿ ਅੰਮ੍ਰਿਤਪਾਲ ਕੌਮ ਦਾ ਯੋਧਾ ਹੈ, ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣਾ। ਇਹ ਕੁਝ ਕੁ ਭੇਡਾਂ ਜਿਹੜੀਆਂ ਰੌਲਾ ਪਾਉਂਦੀਆਂ ਨੇ। ਪੰਜਾਬ ਦੇ ਜਿਹੜੇ ਲੋਕ ਨੇ ਨੜਿਨਵੇਂ ਪਰਸੈਂਟ ਉਹ ਇਹਨਾਂ ਤੋਂ ਅੱਕੇ ਹੋਏ ਨੇ, ਪਰੇਸ਼ਾਨ ਨੇ। ਕਿੱਦਾਂ ਅੰਮ੍ਰਿਤਪਾਲ ਦੀਆਂ ਭੇਡਾਂ ਨੇ ਗੈਂਗਸਟਰਵਾਦ ਦੇ ਨਾਲ ਮਿਲ ਕੇ ਇੱਥੇ ਫਿਰੌਤੀਆਂ ਮੰਗੀਆਂ, ਕਿੱਦਾਂ ਸ਼ਰੇਆਮ ਘਰਾਂ ਵਿੱਚ ਵਾੜ ਕੇ ਵੜ ਕੇ ਗੋਲੀਆਂ ਮਾਰ ਕੇ ਬੰਦੇ ਮਾਰੇ ਗਏ, ਕਿੱਦਾਂ ਪੁਲਿਸ ਥਾਣਿਆਂ ਤੇ ਚੌਂਕੀਆਂ ਤੇ ਗ੍ਰਨੇਡ ਸੁੱਟ ਕੇ ਹਮਲੇ ਕੀਤੇ ਗਏ, ਉਹ ਸਾਰੀਆਂ ਕਤੀੜਾਂ ਇਹ ਅੰਮ੍ਰਿਤਪਾਲ ਦੀਆਂ ਨੇ। ਹੁਣ ਪੰਜਾਬ ਪੁਲਿਸ ਕਿਉਂ ਲਿਆ ਰਹੀ ਹੈ ਪੰਜਾਬ ਦੇ ਵਿੱਚ ਇਹਨਾਂ ਨੂੰ? ਕਿਉਂਕਿ ਹੁਣ ਇੱਥੇ ਲਿਆਉਣ ਸਾਰ ਗ੍ਰਿਫਤਾਰੀ ਪਾਉਣੀ ਹੈ ਇਹਨਾਂ ਕੇਸਾਂ ਦੇ ਵਿੱਚ, ਫਿਰ ਪੁਲਿਸ ਨੇ ਰਿਮਾਂਡ ਤੇ ਲੈਣੇ ਨੇ। ਆ ਜਿਹੜੇ ਬਾਜੇ ਕੇ ਵਰਗੇ ਪੱਟਾਂ ਤੇ ਹੱਥ ਮਾਰਦੇ ਸੀ ਨਾ ਕਿ ਬਿੱਟੂ ਢੱਡਰੀਆਂ ਵਾਲਿਆ, ਮੇਰਾ ਨਾਂ ਵੀ ਲੈਂਦੇ ਸੀ, ਚਲੋ ਅਸੀਂ ਤਾਂ ਇਗਨੋਰ ਮਾਰ ਦਿੰਦੇ ਹਾਂ, ਅਸੀਂ ਲੈਣਾ ਕੀ ਜਿਹੜਾ ਤੋਂ, ਇਹ ਤਾਂ ਬੋਲਣਾ ਹੀ ਹੈ। ਤੇ ਹੁਣ ਪੁੱਛਣਗੇ ਵੀ ਹੁਣ ਮਾਰ ਪੱਟਾਂ ਤੇ ਥਾਪੀ। ਜਿਹੜਾ ਕਹਿੰਦਾ ਸੀ ਪੁਲਿਸ ਆ ਗਈ, ਪੁਲਿਸ ਆ ਗਈ, ਪਹਿਲਾਂ ਕਹਿੰਦਾ ਸੀ ਸ਼ਹੀਦੀਆਂ ਦੇ ਦਿਆਂਗੇ, ਕਹਿੰਦਾ ਸੀ ਨਾ। ਹੁਣ ਇਹਨਾਂ ਸਭ ਲਗੌੜਾਂ ਨੂੰ ਬੰਦੇ ਦਾ ਪੁੱਤ ਪੁਲਿਸ ਕਿੱਦਾਂ ਬਣਾਉਂਦੀ ਹੈ ਹੁਣ ਪਤਾ ਲੱਗੂ। ਅੰਮ੍ਰਿਤਪਾਲ ਕਹਿੰਦਾ ਸੀ ਏਦਾਂ ਉਂਗਲ ਕਰਕੇ, ਕਹਿੰਦਾ ਸਾਡੀ ਤੜ ਚੈੱਕ ਕਰ ਦਿਓ, ਕਹਿੰਦਾ ਸੀ ਨਾ ਤੜ ਕੀ ਹੁੰਦੀ ਹੈ ਤੇ ਪੰਜਾਬ ਪੁਲਿਸ ਤੜ ਕਿੱਦਾਂ ਚੈੱਕ ਕਰਦੀ ਹੈ, ਹੁਣ ਪਤਾ ਲੱਗੂ। ਹੁਣ ਕੱਲਾ ਕੱਲਾ ਕੇਸ ਫਰੋਲਿਆ ਜਾਊ, ਇਹਨਾਂ ਸਾਰਿਆਂ ਨੂੰ ਇੱਕ ਦੂਜੇ ਦੇ ਅਗਵਾਹ ਬਣਾਇਆ ਜਾਊ, ਕਿਉਂਕਿ ਇਹਨਾਂ ਨੂੰ ਕਰਤੂਤਾਂ ਬਾਰੇ ਸਾਰਾ ਪਤਾ ਹੈ, ਕਿਵੇਂ ਪੈਸਾ ਇਕੱਠਾ ਕੀਤਾ, ਕਿਵੇਂ ਲੋਕਾਂ ਦੀਆਂ ਕੁੜੀਆਂ ਨੂੰ ਤੰਗ ਪਰੇਸ਼ਾਨ ਕੀਤਾ, ਕਿਵੇਂ ਲੋਕਾਂ ਦੇ ਕੋਲੋਂ ਫਿਰੌਤੀਆਂ ਲਈਆਂ, ਅੰਮ੍ਰਿਤਪਾਲ ਦੇ ਭਾਪੇ ਨੇ ਕਿੰਨਾ ਪੈਸਾ ਇਕੱਠਾ ਕੀਤਾ ਜਾਂ ਇਹਨਾਂ ਦੇ ਘਰਾਂ ਵਿੱਚ ਕਿੰਨਾ ਪੈਸਾ ਆਇਆ, ਕਿੱਦਾਂ ਇਹਨਾਂ ਨੂੰ ਫੰਡਿੰਗ ਆਉਂਦੀ ਹੈ। ਹੁਣ ਸਾਰਾ ਕੁਝ ਡਾਟਾ ਫਰੋਲ ਕੇ ਛਿੱਤਰ ਪੰਜਾਬ ਪੁਲਿਸ ਚੰਗੀ ਤਰ੍ਹਾਂ ਫੇਰੂ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਨੀ ਹੈ, ਜੇ ਸਮਝ ਜਾਓਗੇ, ਇਹਨਾਂ ਪਿੱਛੇ ਲੱਗ ਕੇ ਬਹੁਤ ਲੋਕਾਂ ਦੇ ਘਰ ਬਰਬਾਦ ਹੋ ਗਏ। ਉਹ ਜੋ ਨੌਜਵਾਨ ਸੀ ਜਿਹੜੇ ਪਾਸਪੋਰਟ ਨਹੀਂ ਬਣਾ ਸਕੇ, ਕਿਸੇ ਨੇ ਆਈਲੈਟਸ ਕੀਤੀ ਸੀ ਉਹ ਵੀਜ਼ਾ ਨਹੀਂ ਲੈ ਸਕੇ।
ਪਰਚੇ ਪੈ ਗਏ। ਦੇਸ਼ ਧਰੋਹ ਦਾ ਪਰਚਾ ਕਿਤੇ ਛੋਟਾ ਪਰਚਾ ਨਹੀਂ ਹੁੰਦਾ। ਜੇ ਕੁਝ ਬਣਨਾ ਚਾਹੁੰਦੇ ਹੋ, ਜੇ ਸਿੱਖੀ ਬਚਾਉਣੀ ਹੈ, ਇਹਨਾਂ ਕਤੀੜਾਂ ਤੋਂ ਪਾਸੇ ਹੋ ਕੇ ਨਾ ਕੁਝ ਪੜ੍ਹੋ, ਗੁਰਬਾਣੀ ਪੜ੍ਹੋ, ਇਤਿਹਾਸ ਪੜ੍ਹੋ, ਸਿਧਾਂਤਾਂ ਤੋਂ ਜਾਣੂ ਹੋ ਜਾਓ, ਸਾਡੇ ਗੁਰੂ ਸਾਹਿਬ ਦਾ ਫਲਸਫਾ ਕੀ ਹੈ ਉਹ ਪੜ੍ਹੋ। ਤੇ ਜੇ ਨਾ ਇਹਨਾਂ ਤੋਂ ਖਹਿੜਾ ਛੁਡਾਏ, ਇਹਨਾਂ ਤੋਂ ਦੂਰ ਨਾ ਹੋਏ ਤਾਂ ਆਟੇ ਨੂੰ ਪਲੇਥਣ ਵੀ ਲੱਗੂ। ਤੇ ਜਿਹੜੀ ਤੜ ਅੰਮ੍ਰਿਤਪਾਲ ਚੈੱਕ ਕਰਨ ਨੂੰ ਕਹਿੰਦਾ ਸੀ, ਤੇ ਉਹ ਤੜ ਹੁਣ ਚੈੱਕ ਹੋਣੀ ਆ ਅਸਲ ਵਿੱਚ। ਦਿਬਰੂਗੜ੍ਹ ਤਾਂ ਕੁਛ ਨਹੀਂ ਸੀ, ਛਿੱਤਰ ਤਾਂ ਹੁਣ ਫਿਰਨਾ। ਹੁਣ ਕੱਲੇ ਕੱਲੇ ਨੂੰ ਰਿਮਾਂਡ ਤੇ ਲਿਆ ਜਾਊ ਔਰ ਚੰਗੀ ਤਰ੍ਹਾਂ ਹੁਣ ਚੰਗੀ ਤਰ੍ਹਾਂ ਬੰਦੇ ਦਾ ਪੁੱਤ ਬਣਾਉਣਗੇ। ਤੇ ਭੇਡਾਂ ਹਜੇ ਬੁੜਕਦੀਆਂ ਨੇ, ਲਓ ਜੀ ਭਾਈ ਸਾਹਿਬ ਆ ਜਾਣੇ ਨੇ ਪੰਜਾਬ। ਭਾਈ ਸਾਹਿਬ ਆ ਨਹੀਂ ਜਾਣੇ, ਭਾਈ ਸਾਹਿਬ ਨੂੰ ਲਿਆਂਦਾ ਜਾਣਾ ਛਿੱਤਰ ਫੇਰਨ ਵਾਸਤੇ। ਉਹਦੀ ਕੀ ਤਾਕਤ ਹੈ ਕਿ ਉਹ ਪੰਜਾਬ ਆ ਜੇ? ਉਹ ਤਾਂ ਅਰਦਾਸਾਂ ਕਰਦਾ ਹੋਊ ਵੀ ਮੈਨੂੰ ਪੰਜਾਬ ਨਾ ਲੈ ਕੇ ਜਾਓ। ਆ ਜਿਹੜੇ ਬਾਜੇ ਕੇ ਪ੍ਰਧਾਨ ਮੰਤਰੀ ਵਰਗੇ ਸੀ ਨਾ, ਗਾਲੀ ਗਲੋਚ ਕਰਦੇ, ਇਹ ਤਾਂ ਅਰਦਾਸਾਂ ਕਰਦੇ ਹੋਣਗੇ ਉੱਥੇ ਵੀ ਦੋ ਚਾਰ ਸਾਲ ਸਾਡੇ ਇੱਥੇ ਹੋਰ ਲੰਘ ਜਾਣ। ਪਰ ਨਹੀਂ, ਜਿਹੜੀਆਂ ਤੁਸੀਂ ਫੁਕਰੀਆਂ ਮਾਰੀਆਂ ਸੀ, ਤੜ ਚੈੱਕ ਕਰ ਲਓ, ਪੰਜਾਬ ਪੁਲਿਸ ਨੂੰ ਕਿਹਾ ਸੀ, ਉਹ ਤੜ ਚੈੱਕ ਹੁਣ ਹੋਣੀ ਹੈ। ਹੁਣ ਲੱਗੂ ਪਤਾ, ਹੁਣ ਸਵਾਦ ਆਉਣਾ ਤੁਹਾਨੂੰ। ਹਲੇ ਵੀ ਕੁਛ ਨਹੀਂ ਹੋਇਆ, ਹਲੇ ਵੀ ਕੁਛ ਨਹੀਂ ਵਿਗੜਿਆ। ਆਪਣੇ ਆਪ ਨੂੰ ਨਾ ਕੰਟਰੋਲ ਕਰ ਲਓ, ਸਮਝ ਲਓ ਕੁਝ। ਤੁਹਾਡੀ ਫੁਕਰਪੰਥੀ ਨੇ, ਤੁਹਾਡੀਆਂ ਫੁਕਰੀਆਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਪਹਿਲਾਂ ਭਿੰਡਰਾਂ ਵਾਲੇ ਵੇਲੇ ਕੀਤਾ, ਅੱਤਵਾਦ ਵਾਲੇ ਕੀਤਾ, ਹੁਣ ਤੁਸੀਂ ਸ਼ੁਰੂਆਤ ਕੀਤੀ ਸੀ। ਇਹ ਤਾਂ ਭਲਾ ਹੋਵੇ ਪੁਲਿਸ ਦੇ ਚੰਗੇ ਅਫਸਰਾਂ ਜਿਨ੍ਹਾਂ ਨੇ ਕੰਟਰੋਲ ਕਰ ਲਿਆ, ਨਹੀਂ ਤੁਹਾਡੇ ਬੱਚੋਂ ਪੰਜ ਸੱਤ ਉਸ ਵਕਤ ਮਾਰੇ ਜਾਣੇ ਸੀ, ਤੁਹਾਡਾ ਇਨਕਾਊਂਟਰ ਕਰਨਾ ਸੀ ਉਸ ਵਕਤ। ਜੇ ਤੁਹਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾ ਹੁੰਦਾ ਨਾ, ਪੰਜਾਬ ਪੁਲਿਸ ਤੁਹਾਡੇ ਤੋਂ ਨਹੀਂ ਡਰੀ, ਅੰਮ੍ਰਿਤਪਾਲ ਤੋਂ ਨਹੀਂ ਡਰਦੀ ਸੀ ਪੁਲਿਸ। ਪੁਲਿਸ ਨੇ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੀਤਾ ਵੀ ਬੇਅਦਬੀ ਨਾ ਹੋ ਜੇ, ਨਹੀਂ ਤੁਹਾਡਾ ਇਨਕਾਊਂਟਰ ਹੋਣਾ ਸੀ ਉੱਥੇ। ਚੇਤੇ ਰੱਖਿਓ ਮੇਰੀ ਗੱਲ, ਬਚਣਾ ਤੁਸੀਂ ਹੁਣ ਵੀ ਨਹੀਂ। ਜਿਹੜੀਆਂ ਫੁਕਰੀਆਂ ਤੁਸੀਂ ਮਾਰਦੇ ਹੋ, ਵੱਡੀਆਂ ਵੱਡੀਆਂ ਸਟੇਟਮੈਂਟਾਂ ਦਿੰਦੇ ਹੋ, ਛਿੱਤਰ ਤੁਹਾਡੇ ਹੁਣ ਚੰਗੀ ਤਰ੍ਹਾਂ ਫਿਰਨਾ ਪੰਜਾਬ ਦੇ ਵਿੱਚ, ਤੁਹਾਨੂੰ ਲਿਆਂਦਾ ਹੀ ਤਾਂ ਗਿਆ। ਇਹ ਗੱਲ ਚੇਤੇ ਰੱਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।